ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ। ਤੇ ਤੁਸੀਂ ਵੀਡੀਓ ਦੇਖ ਰਹੇ ਹੋ ਅੱਜ 31 ਦਸੰਬਰ ਨੂੰ, ਲਾਸਟ ਡੇ ਆਫ 2024। ਤੇ ਕੱਲ ਰਾਤ ਅਪੋਸਟਲ ਅੰਕੁਰ ਨਰੂਲਾ ਜੀ, ਸਾਡੇ ਸਪਿਰਚੁਅਲ ਫਾਦਰ ਸਾਹਿਬ, ਜਿਹੜੇ ਕਿ ਲਾਈਵ ਹੋਏ ਸੀਗੇ ਖਾਂਬਰਾ ਚਰਚ ਤੋਂ, ਤੇ ਮਦਰ ਜੀ ਵੀ ਲਾਈਵ ਹੋਏ ਸੀਗੇ, ਤੇ ਉਹਨਾਂ ਨੇ ਜੋ ਵੀ ਕੁਆਇਰ ਸੀਗਾ, ਜੋ ਅੱਜ ਪਰਫਾਰਮੈਂਸ ਹੋਣੀ ਸੀਗੀ, ਤੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਪ੍ਰੈਕਟਿਸ ਕਰਵਾਈ ਹੈ ਨਾ ਪੂਰੀ ਕੁਆਇਰ ਨੂੰ। ਤੇ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਤੁਸੀਂ ਸਾਰਿਆਂ ਨੂੰ ਲਾਈਵ ਵੀਡੀਓ ਵੀ ਦੇਖ ਲਈ ਹੋਣੀ ਹੈ। ਤੇ ਕੁਝ ਬਹੁਤ ਇੰਪੋਰਟੈਂਟ ਟੌਪਿਕ ਸੀਗੇ ਜਿਹੜੇ ਉਹਨਾਂ ਨੇ ਉਸ ਲਾਈਵ ਦੇ ਵਿੱਚ ਗੱਲਬਾਤ ਕੀਤੀ ਸੀਗੀ, ਤੇ ਅਸੀਂ ਵੀ ਉਹਦੇ ਵਿੱਚ ਇੱਕ ਇੰਪੋਰਟੈਂਟ ਟੌਪਿਕ ਤੇ ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ, ਗੱਲਬਾਤ ਕਰਨ ਜਾ ਰਿਹਾ। ਤੇ ਉਹ ਐਵੇਂ ਆ, ਉਹ ਟੌਪਿਕ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅਪੋਸਟਲ ਅੰਕੁਰ ਨਰੂਲਾ ਜੀ ਦੇ ਵੱਲੋਂ, ਜਿਵੇਂ ਕਿ ਤੁਹਾਨੂੰ ਪਤਾ ਕਿ ਕੱਲ੍ਹ ਸਾਰਾ ਪੰਜਾਬ ਬੰਦ ਸੀਗਾ ਕਿਸਾਨਾਂ ਦੇ ਕਰਕੇ। ਖਨੌਰੀ ਬਾਰਡਰ ਤੋਂ ਜਿਹੜਾ ਕਿ ਅਪਡੇਟ ਆਈ ਸੀਗੀ ਕਿ ਪੂਰੇ ਪੰਜਾਬ 'ਤੇ ਜਿਹੜਾ ਕਿ ਬੰਦ ਸੀਗਾ, ਕਿਉਂਕਿ ਕਿਸਾਨ ਤੁਹਾਨੂੰ ਪਤਾ ਧਰਨੇ 'ਤੇ ਬੈਠੇ ਹੋਏ ਨੇ ਤੇ ਡੱਲੇਵਾਲ ਜਿਹੜੇ ਕਿ ਮਰਨ ਵਰਤ 'ਤੇ ਵੀ ਬੈਠੇ ਹੋਏ ਨੇ, ਤੇ ਉਹਦੇ ਕਰਕੇ ਜਿਹੜੇ ਕਿ ਕਿਸਾਨ ਸੜਕ 'ਤੇ ਧਰਨਾ ਲੱਗਾ ਹੋਇਆ ਸੀਗਾ। That's why ਪੂਰਾ ਪੰਜਾਬ ਉਸ ਟਾਈਮ ਕੱਲ੍ਹ ਬੰਦ ਸੀਗਾ। ਤੇ ਅਪੋਸਟਲ ਦੇ ਵੱਲੋਂ ਜਿਹੜਾ ਕਿ ਕੱਲ੍ਹ ਇੱਕ ਲਾਈਵ ਹੋ ਕੇ ਉਹਨਾਂ ਨੇ ਇਹ ਗੱਲ ਆਖੀ ਆ ਕਿ ਕਹਿੰਦੇ ਕਿ ਮੈਂ ਆਪਦੀ ਛੱਤ ਦੇ ਉੱਤੇ, ਕਹਿੰਦੇ ਕਿ ਮੈਂ ਪਲਾਂਟਸ ਲਗਾਏ, ਕੁਛ ਵੈਜੀਟੇਬਲਸ ਲਗਾਈਆਂ, ਤਾਂ then ਕਹਿੰਦੇ ਉਹਨਾਂ ਨੂੰ ਮੈਂ ਜਦੋਂ ਸਿੰਚਿਆ, ਪਾਣੀ ਦਿੱਤਾ, ਖਾਦ ਵਗੈਰਾ ਪਾਈ, then ਮੈਂ ਉਸ ਚੀਜ਼ ਨੂੰ ਸਮਝਿਆ, ਫੀਲ, ਕਹਿੰਦਾ ਮੈਨੂੰ ਕਿਸਾਨਾਂ ਲਈ ਦਰਦ ਤਾਂ ਹੈਗਾ ਸੀਗਾ, ਬਟ ਮੈਂ ਜਦੋਂ ਉਹ ਚੀਜ਼ਾਂ ਖੁਦ ਕੀਤੀਆਂ ਤਾਂ ਕਹਿੰਦੇ ਮੈਨੂੰ ਪਤਾ ਲੱਗਾ ਕਿ ਕਿਸਾਨ ਕਿੰਨੀ ਮਿਹਨਤ ਕਰਦਾ ਹੈ, ਕਿੰਨਾ ਕੁਛ ਕਰਦਾ ਹੈ, then ਫਿਰ ਵੀ ਉਹਨੂੰ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ। ਹੁਣ ਇਹ ਹੈ ਕਿ ਉਹਨੇ ਜੇ ਇੱਕ ਕਿੱਲੇ ਦੇ ਵਿੱਚ ਉਹਨੇ ਜੇ ਕਣਕ, ਝੋਨਾ ਜਾਂ ਕੁਛ ਵੀ ਉਗਾਇਆ ਉਹਨੇ, ਤੇ ਉਹਦਾ ਮਤਲਬ ਇਹ ਨਹੀਂ ਕਿ ਜਿੰਨਾ ਉਹਨੇ ਕਿੱਲੇ ਦੇ ਵਿੱਚ ਉਹਨੇ ਲਗਾਇਆ ਤਾਂ ਉਹਨੂੰ ਪ੍ਰੋਪਰ ਉਹਦਾ ਕਿ ਮੁੱਲ ਪੈਣਾ ਹੀ ਪੈਣਾ ਹੈ। ਉਹਦੇ ਵਿੱਚ ਕੁਛ ਫਸਲ ਖਰਾਬ ਹੋ ਜਾਂਦੀ ਹੈ, ਕੁਛ ਕੀੜੇ ਲੱਗ ਜਾਂਦੇ, ਕੁਛ ਵੀ ਹੋ ਜਾਂਦਾ ਹੈ ਨਾ, ਬਾਏ ਕੁਛ ਵੀ ਹੋ ਸਕਦਾ। ਅਤੇ ਕਹਿੰਦੇ ਉਹ ਇੰਨੀ ਮਿਹਨਤ ਕਰਦਾ, ਉਹਨੂੰ ਫਿਰ ਵੀ ਕਈ ਵਾਰ ਕੀ ਹੁੰਦਾ ਕਿ ਫਲ ਨਹੀਂ ਮਿਲਦਾ ਉਹਦੀ ਮਿਹਨਤ ਦਾ। ਅਤੇ ਉਹ ਚੀਜ਼ ਕਹਿੰਦੇ ਕਿ ਮੈਨੂੰ ਬਹੁਤ ਜ਼ਿਆਦਾ ਹਰਟ ਕੀਤੀ। ਅਤੇ ਕਹਿੰਦੇ ਕਿ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਜਿਹੜੇ ਵੀ ਕਿਸਾਨ ਆਪਣੇ ਬਾਰਡਰਾਂ 'ਤੇ ਬੈਠੇ ਹੋਏ ਨੇ ਵਿਚਾਰੇ, ਅਤੇ ਉਹਨਾਂ ਲਈ ਪ੍ਰੇਅਰ ਕਰੋ, ਜਿੰਨੀ ਪ੍ਰੇਅਰ ਤੁਸੀਂ ਕਰ ਸਕਦੇ ਹੋ। ਅਤੇ ਅੱਜ ਵੀ ਉਹਨਾਂ ਦੇ ਲਈ ਜਿਹੜੀ 31 ਨਾਈਟ ਦੇ ਵਿੱਚ ਜਿਹੜੀ ਕਿ ਪ੍ਰੇਅਰ ਕੀਤੀ ਜਾਊਗੀ ਆਪਣੇ ਕਿਸਾਨ ਵੀਰਾਂ ਦੇ ਲਈ। ਅਤੇ ਕਹਿੰਦੇ ਮੈਂ ਸਰਕਾਰ ਨੂੰ ਇਹ ਗੱਲ ਬੇਨਤੀ ਕਰਦਾ, ਅਪੀਲ ਕਰਦਾ ਕਿ ਤੁਸੀਂ ਪਲੀਜ਼ ਜਿਹੜੇ ਸਾਡੇ ਕਿਸਾਨ ਵੀਰ ਆ, ਉਹਨਾਂ ਦੀ ਜੋ ਉਹਨਾਂ ਦੀਆਂ ਮੰਗਾਂ ਪਲੀਜ਼ ਪੂਰੀਆਂ ਕੀਤੀਆਂ ਜਾਣ, ਉਹਨਾਂ ਦੀ ਜੋ ਵੀ ਉਹਨਾਂ ਦੀ ਸਬਜ਼ੀਆਂ ਦਾ, ਉਹਨਾਂ ਦਾ ਜਿਹੜਾ ਪ੍ਰੋਪਰ ਉਹਨਾਂ ਨੂੰ ਮੁੱਲ ਦਿੱਤਾ ਜਾਏ, ਹੈ ਨਾ। ਇਹ ਨਹੀਂ ਕਿ ਤੁਸੀਂ ਘੱਟ ਰੇਟ 'ਤੇ ਉਹਨਾਂ ਦੀਆਂ ਵਿਕ ਰਹੀਆਂ ਚੀਜ਼ਾਂ ਅਤੇ ਉਹਨਾਂ ਨੂੰ ਕੁਛ ਪੱਲੇ ਬਚ ਨਹੀਂ ਰਿਹਾ, ਅਤੇ ਇੱਦਾਂ ਨਾ ਕੀਤਾ ਜਾਏ। ਅਤੇ ਉਹਨਾਂ ਜੋ ਵੀ ਉਹਨਾਂ ਦਾ ਦਰਦ ਸੀਗਾ, ਜੋ ਵੀ ਉਹਨਾਂ ਦੇ, ਠੀਕ ਹੈ, ਕਿਸਾਨਾਂ ਲਈ ਜੋ ਹਮਦਰਦੀ ਸੀਗੀ, ਉਹਨਾਂ ਨੇ ਜਤਾਈ ਵੀਡੀਓ 'ਚ ਲਾਈਵ ਹੋ ਕੇ। ਅਤੇ ਉਹ ਤੁਸੀਂ ਹੁਣ ਥੋੜ੍ਹੀ ਜਿਹੀ ਕਲਿੱਪ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ।
जब मैंने खुद सब्जियां लगाई तो मेरे को वाकई महसूस हुआ कि इतना पालने के बाद भी, आप इमेजिन करो, कई सब्जियां किसानों की 5 रुपए किलो बिकती हैं। क्या आता आज 5 रुपए किलो में? मैं कहता हूं कि आप फॉरेन में चले जाओ तो मिट्टी भी नहीं मिलेगी आपको वहां। मिट्टी, रेता, गोबर के उपले भी आपको इतने में नहीं मिलेंगे। तो तब मेरे मन में और सिंपैथी थी कि वाकई ही जो किसान हैं, इनकी लाइफ बहुत हार्ड है। आज किसानों का यहाँ बंद था पंजाब में, कल ये ओपन हो जाएगा तो कल आपके लिए कोई प्रॉब्लम नहीं होगी। तो मेरी ये आपसे गुजारिश है कि इसको पॉलिटिकली क्रिश्चियन लोग मत देखें, इनके लिए प्रार्थना करें कि परमेश्वर किसानों की जिंदगी जो है उन्हें अच्छा करे। अगर आप फॉरेन में देखोगे तो एक एक गोभी का फूल आप देखो, अगर आप कनाडा की मार्केट में चले जाओ, सुपर मार्केट में 1 डॉलर, 1.5 डॉलर, 75-80 रुपए का वो 1, 1.5, 2 किलो का फूल मिलता है गोभी का। और यहाँ इंडिया में जब गोभी एक्स्ट्रा हो जाती है तो वो कौड़ियों के भाव बिकती है। लेकिन अगर हम खुद उगाएं तो देखें कितनी उसमें मेहनत लगती है। तो मेरी ये क्रिश्चियन लोगों से कल भी मैं अनाउंस करूंगा कि हमें प्रार्थनाओं में रखना है कि परमेश्वर जो किसान हैं इंडिया के, पूरे इंडिया के, अकेले पंजाब की मैं बात नहीं कर रहा हूँ, कि परमेश्वर उन्हें ऐसा सिस्टम दे, ऐसे लोगों को, ऐसे व्यवसायियों को, ऐसे बिजनेसमैन लोगों को, ऐसे पढ़े लिखे लोगों को उनमें शामिल करे। वो पढ़े लिखे हैं लेकिन जो होते हैं जिन्हें मालूम होता है। बहुत बार मेरी किसान लीडरों से भी बात होती है कि आप लोग अपनी सब्जी को डायरेक्ट क्यों नहीं बेचते हैं या किसी अच्छी कंपनी को या किसी को भी। अगर हम प्रार्थना करेंगे तो इन विषयों के ऊपर भी बहुत परमेश्वर कार्य कर सकता है।